ਹਾਂਜੀ, ਸਤਿ ਸ਼੍ਰੀ ਅਕਾਲ ਜੀ। ਦੋਸਤੋ, ਇਹ ਵੀਡੀਓ ਸੋਸ਼ਲ ਮੀਡੀਆ ਦੇ ਉੱਪਰ ਕਾਫੀ ਤੇਜ਼ੀ ਦੇ ਨਾਲ ਵਾਇਰਲ ਕੀਤੀ ਜਾ ਰਹੀ ਹੈ। ਜਿਵੇਂ ਕਿ ਤੁਸੀਂ ਵੀਡੀਓ ਦੇ ਵਿੱਚ ਵੇਖ ਸਕਦੇ ਹੋ ਕਿ ਇੱਕ ਬੰਦਾ ਜੀਭ ਵਾਲੇ ਟੀਕੇ ਮੂੰਹ ਵਿੱਚ ਪਾ ਕੇ ਨਸ਼ੇ ਕਰ ਰਿਹਾ ਹੈ ਤੇ ਇਸ ਦੇ ਨਾਲ ਇੱਕ ਔਰਤ ਵੀ ਬੈਠੀ ਹੈ ਅਤੇ ਉਸਨੇ ਵੀ ਆਪਣੇ ਮੂੰਹ ਵਿੱਚ ਜੀਭ ਵਾਲਾ ਟੀਕਾ ਲਾ ਰੱਖਿਆ। ਦੋਸਤੋ, ਜਦ ਇਸ ਬੰਦੇ ਨੇ ਇਹਨਾਂ ਨੂੰ ਫੜਿਆ ਤੇ ਉਹ ਦੱਸ ਰਿਹਾ ਕਿ ਅਸੀਂ ਪਤੀ ਪਤਨੀ ਹਾਂ। ਦੋਸਤੋ, ਜਿਹੜਾ ਮੁੰਡਾ ਇਹਨਾਂ ਦੀ ਵੀਡੀਓ ਬਣਾ ਰਿਹਾ ਤੇ ਇਹ ਉਸ ਨੂੰ ਰੋਕ ਰਿਹਾ ਕਿ ਬਾਈ, ਤੂੰ ਸਾਡੀ ਵੀਡੀਓ ਨਾ ਬਣਾ। ਦੋਸਤੋ, ਤੁਹਾਨੂੰ ਦੱਸ ਦਈਏ ਕਿ ਪੰਜਾਬ ਵਿੱਚ ਨਸ਼ਾ ਬਹੁਤ ਵੱਧ ਗਿਆ ਏ। ਸਾਡਾ ਅੱਧਾ ਪੰਜਾਬ ਤਾਂ ਨਸ਼ਿਆਂ ਨੇ ਖਾ ਲਿਆ। ਦੋਸਤੋ, ਦਿਨੋਂ ਦਿਨ ਨਸ਼ਾ ਕਾਰਨ ਬਹੁਤ ਮੌਤਾਂ ਹੋ ਰਹੀਆਂ। ਪਹਿਲਾਂ ਤਾਂ ਨਸ਼ੇ ਸਿਰਫ ਮੁੰਡੇ ਹੀ ਕਰਦੇ ਸੀ, ਪਰ ਹੁਣ ਕੁੜੀਆਂ ਵੀ ਬਹੁਤ ਨਸ਼ੇ ਕਰਨ ਲੱਗ ਗਈਆਂ। ਬਾਕੀ ਦੋਸਤੋ, ਤੁਹਾਡੇ ਵੀਡੀਓ ਬਾਰੇ ਕੀ ਵਿਚਾਰ ਨੇ, ਕਮੈਂਟ ਕਰਕੇ ਜਰੂਰ ਦੱਸਿਓ ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜਰੂਰ ਕਰ ਦਿਓ। ਤੇ ਜੇ ਤੁਸੀਂ ਸਾਡੇ ਚੈਨਲ ਤੇ ਪਹਿਲੀ ਵਾਰ ਆਏ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਤੇ ਬੈਲ ਆਈਕਨ ਨੂੰ ਜਰੂਰ ਪ੍ਰੈਸ ਕਰ ਦਿਓ। ਤੇ ਮਿਲਦੇ ਹਾਂ ਕਿਸੇ ਹੋਰ ਨਵੀਂ ਅਪਡੇਟ ਨਾਲ, ਤਦ ਤੱਕ ਲਈ ਰੱਬ ਰਾਖਾ।
ਹੈਂ?
ਵੀਡੀਓ।
ਨਹੀਂ, ਕਾਹਤੇ ਠੀਕ ਹੈ ਜੀ?
ਵੀਡੀਓ।